ਮੈਂ ਦੀਪ ਸਿੱਧੂ ਦਾ ਲਾਇਆ ਹੋਇਆ ਦੀਵਾ ਹਜ਼ਾਰ ਦੀਵੇ ਲਾ ਕੇ ਜਾਊਂਗਾ। ਹਜ਼ਾਰ ਦੀਵੇ ਜਿੱਦੇ ਮੈਂ ਮਰਿਆ, ਮੇਰੇ ਪਿੱਛੇ ਹਜ਼ਾਰ ਝੋਟੇ ਬੋਲਣ ਵਾਲੇ ਹੋਣਗੇ। ਉਵੇਂ ਭਾਨਾ ਉਹ ਵੀ ਨੀ ਦਬਦਾ। ਮੈਂ ਜੇਲ੍ਹ 'ਚ ਰਿਹਾ, ਮੈਂ ਦੱਬਿਆ। ਕਹਿੰਦੇ ਜੇ ਝੋਟਾ ਉਧਰ ਨੂੰ ਜਾਊਗਾ ਅਸੀਂ ਚੱਕਾਂਗੇ। ਬਾਈ ਮੈਂ ਤਾਂ ਜਾਊਂਗਾ, ਕੱਲ ਨੂੰ ਜਾਊਂਗਾ। ਚੱਕਣਾ ਹੋਇਆ ਚੱਕ ਲਿਓ, ਛੱਡਣਾ ਹੋਇਆ ਛੱਡ ਜਿਓ। ਕੌਣ ਕਹਿੰਦਾ ਸੱਚ ਹੈ ਇਹ 'ਚ? ਮੈਂ ਕਹਿਣਾ ਝੂਠ ਹੈ। ਝੂਠ ਕਿਵੇਂ? ਸੁਣ ਲੈ ਗੱਲ, ਸਕਾਰਪੀਓ ਦੇ ਚੈਨੀ ਲੁੱਟਣ ਕੌਣ ਵਗ ਜੂ? ਫਰੋਤੀ ਦਸ ਹਜ਼ਾਰ ਮੰਗੂਗਾ ਉਹ, ਦਸ ਹਜ਼ਾਰ ਚੱਲ ਮੰਗ ਲਿਆ, ਫਿਰ ਯਾਰ ਜ਼ਮਾਨਤ ਨਾ ਕਰਾਉਣ ਦੇ। ਇੱਕ ਗੱਲ, ਜ਼ਕਰੀਆ ਖਾਨ ਦਾ ਮੂਦ ਦਾ ਬੰਨ ਤਾਰੂ ਸਿੰਘ ਦੇ ਜੋੜਿਆਂ ਨਾਲ ਖੁੱਲਿਆ ਸੀ। ਹੁਣ ਦੇਖ ਲਓ ਕੌਣ ਕਰਵਾ ਰਿਹਾ ਹੈ। ਭਗਵੰਤ ਮਾਨ ਬੋਲੇ ਤਾਂ ਸਹੀ ਵੀ ਇਹ ਕਿਉਂ ਹੋ ਰਿਹਾ ਹੈ, ਜਵਾਬ ਤਾਂ ਦੇਵੇ ਤੇਥੋਂ ਪੰਜਾਬ ਦੀ ਜਨਤਾ। ਅਸੀਂ ਉਹਦੇ ਵੋਟਰ ਤੋਂ ਜਵਾਬ ਮੰਗਦੇ ਹਾਂ ਵੀ ਤੇਰੇ ਬਾਨਵੇਂ ਤਾਂ ਜਿਹੇ ਜਿਹੇ ਹੈਗੇ ਨੇ ਹੈਗੇ ਨੇ। ਮਾਂ ਭਾਨੇ ਸਿੱਧੂ ਨੂੰ ਕੋਲੇ ਖੜ ਕੇ ਕਟਾਇਆ, ਉਹਦਾ ਬਿਆਨ ਦੇ ਆਧਾਰ ਤੇ ਪਰਚਾ ਹੋਵੇ। ਮੈਂ ਨਾ ਇੱਕ ਕੱਲ ਵੀਡੀਓ ਦੇਖ ਰਿਹਾ, ਇੱਕ ਕੋਈ ਨਵੀਂ ਵਿਦਵਾਨ ਹੈ, ਉਹ ਕਹਿੰਦਾ ਝੂਠ ਮਾਰਦੇ ਨੇ, ਸਰਕਾਰਾਂ ਜ਼ੁਲਮ ਨਹੀਂ ਕਰਦੀਆਂ, ਮੈਂ ਲੱਖ ਰੁਪਈਆ ਦੇਊਂਗਾ। ਮੈਨੂੰ ਦੇਵੇ ਲੱਖ ਰੁਪਈਆ, ਮੈਂ ਦੱਸਦਾ ਮੇਰੇ ਨਾਲ ਜ਼ੁਲਮ ਹੋਏ ਨੇ। ਮੇਰਾ ਮਿੱਤਰ ਸੀ ਆ ਵਿਜੇ ਸਿੰਘ ਦਾ, ਪਟਵਾਰੀ ਦਾ ਜਮਾ ਕਲੋਜ਼ ਫਰੈਂਡ, ਜਿਵੇਂ ਫਰੈਂਡ ਨਹੀਂ ਹੁੰਦੇ ਆਪਾਂ, ਜਿਵੇਂ ਮੈਂ ਪਟਵਾਰੀ ਨੂੰ ਕਹਿੰਦਾ ਚੱਲ ਹੋਏ ਹਾਂ ਸੀ, ਬਣਾ ਵਾਲੀ ਸੀ, ਬਣਾ ਵਾਲੀ ਹੈ, ਫਿਰ ਵੀ ਫੋਨ ਕਰ ਲੈਂਦਾ। ਮੈਂ ਹੁਣ ਬਣਾ ਵਾਲੀ ਨੂੰ ਕਹਿਣਾ ਸਾਡੀ ਮਾਨਸਾ ਦੀ ਧਰਤੀ ਲਾਜ ਰੱਖ ਲੈ, ਹਾਂ ਦਾ ਨਾਰਾ ਮਾਰ ਦੇ। ਜੇ ਮੈਨੂੰ ਮਾਰ ਦਿੰਦੇ ਐਡੇ ਐਡੇ ਸ਼ੁੰਬੇ ਸੀ ਉਹਨਾਂ ਕੋਲੇ, ਹੁਣ ਅੰਦਰ ਵੀ ਦਾ ਖਤਰਾ ਹੈਗਾ। ਸੋ ਬਾਹਲਾ ਦੇਰ ਨਾ ਕਰੋ, ਇਹ ਬਾਹਰ ਭਾਨੇ ਨੂੰ ਖਤਰਾ ਹੀ ਨਹੀਂ ਯਾਰ, ਕੀ ਕੁਛ ਹੋ ਰਿਹਾ ਉਹ ਤੇ ਜ਼ੁਲਮ ਜਿਵੇਂ ਦੱਸਦੇ ਨੇ।
ਭਾਨੇ ਨੂੰ ਵੀ ਖਤਰਾ।
ਸਾਰੇ ਸਿੱਖ ਸਮਾਜ ਨੂੰ ਹੱਥ ਬੰਨ੍ਹ ਕੇ ਪੱਲਾ ਅੱਡ ਕੇ ਫਰਿਆਦ ਕਰਦਾ, ਜੇ ਤੁਸੀਂ ਹੁਣ ਨਾ ਖੜੇ ਫਿਰ ਕੱਲ ਨੂੰ ਮੈਨੂੰ ਮਰਵਾ ਵੀ ਸਕਦੇ ਨੇ, ਮੇਰੇ ਗੋਲੀ ਵੀ।
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਭਾਨੇ ਸਿੱਧੂ ਦੇ ਪਿਛਲੇ ਦਿਨਾਂ ਦੇ ਵਿੱਚ ਤਿੰਨ ਪਰਚੇ ਤਕਰੀਬਨ ਜਿਹੜੇ ਆ ਭਾਨੇ ਸਿੱਧੂ ਦੇ ਉੱਪਰ ਹੁੰਦੇ ਆ। ਹਰ ਇੱਕ ਦੇ ਵੱਲੋਂ ਹਾਅ ਦਾ ਨਾਰਾ ਜਿਹੜਾ ਭਾਨੇ ਦੇ ਹੱਕ ਦੇ ਵਿੱਚ ਮਾਰਿਆ ਜਾ ਰਿਹਾ। ਪਿਛਲੇ ਦਿਨੀ ਝੋਟੇ ਦੀ ਵੀ ਜਿਹੜੀ ਹੈਗੀ ਆ ਵੀਡੀਓ ਆਉਂਦੀ ਆ, ਕਿਉਂਕਿ ਜਦੋਂ ਝੋਟੇ ਦੇ ਝੋਟੇ ਦਾ ਇਕੱਠ ਹੋਇਆ ਤਾਂ ਉਸ ਵੇਲੇ ਵੀ ਭਾਨਾ ਸਿੱਧੂ ਆਇਆ ਸੀ ਤੇ ਭਾਨਾ ਸਿੱਧੂ ਆ ਕੇ ਭਾਨ ਝੋਟੇ ਦੇ ਹੱਕ ਦੇ ਵਿੱਚ ਗੱਲਬਾਤ ਜਿਹੜੀ ਕੀਤੀ ਸੀ। ਪਰਵਿੰਦਰ ਝੋਟਾ ਸਾਡੇ ਨਾਲ, ਝੋਟੇ ਦੇ ਨਾਲ ਗੱਲਬਾਤ ਕਰਾਂਗੇ। ਝੋਟੇ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਝੋਟੇ, ਜਿਵੇਂ ਕੱਲ ਮੈਂ ਤੁਹਾਡੀ ਵੀਡੀਓ ਦੇਖ ਰਿਹਾ ਸੀ ਜਿਹਦੇ ਵਿੱਚ ਤੁਸੀਂ ਗੱਲ ਕਰ ਰਹੇ ਹੋ ਕਿ ਮੈਂ ਝੋਲੀ ਅੱਡ ਰਿਹਾ ਕਿ ਭਾਨੇ ਦੇ ਹੱਕ ਦੇ ਵਿੱਚ ਖੜ ਜਾਓ, ਕਿਉਂ?
ਹਾਂ ਡਰਿਆ ਹਾਂ ਹਾਂ ਬਾਈ ਯਾਰ, ਪਹਿਲੀ ਗੱਲ ਤਾਂ ਐ ਹੈ, ਜਲ ਕਿਤੇ ਵੀ ਜ਼ਬਰ ਤੇ ਜ਼ੁਲਮ ਹੁੰਦਾ ਹੈ, ਮੌਕੇ ਦੀਆਂ ਸਰਕਾਰਾਂ ਕਿਸੇ ਵੀ ਬੰਦੇ ਤੇ ਕਰਦੀਆਂ ਨੇ। ਸਾਨੂੰ ਗੁਰੂ ਗੋਬਿੰਦ ਸਿੰਘ ਦਾ ਫਰਮਾਨ ਹੈ ਕਿ ਉਹਦੇ ਹੱਕ 'ਚ ਖੜਨਾ ਹੈ। ਗੁਰੂ ਗੋਬਿੰਦ ਸਿੰਘ ਆਪ ਜ਼ਬਰ ਖਿਲਾਫ ਤਲਵਾਰ ਚੱਕੀ ਸੀ ਜਦੋਂ ਕਸ਼ਮੀਰੀ ਪੰਡਤ ਇਕੱਠੇ ਹੋ ਕੇ ਆਏ ਸੀ, ਆਪਦਾ ਪਿਓ ਵਾਰਿਆ, ਆਪਦੇ ਚਾਰ ਸਾਹਿਬਜ਼ਾਦੇ ਬਾਰੇ, ਆਪਦੇ ਪੁੱਤ, ਕਿੰਨੇ ਲੱਖ ਪੁੱਤ ਸਿੰਘ ਅਸੀਂ ਵੀ ਉਸਦੇ ਪੁੱਤ ਨਾ, ਸਾਡਾ ਫਰਜ਼ ਹੈ। ਹੁਣ ਭਾਨਾ ਸਿੱਧੂ ਨੰਬਰ ਦੋ ਗੱਲ ਦੁਨਿਆਵੀ ਰਿਸ਼ਤੇ। ਭਾਨਾ ਸਿੱਧੂ ਜਦੋਂ ਮੈਂ ਅੰਦਰ ਸੀ ਮੇਰੀ ਮਾਂ ਨਾਲ, ਮੇਰੀ ਮਾਂ ਨੇ ਮੈਨੂੰ ਸਪੈਸ਼ਲ ਕਿਹਾ ਵੀ ਭਾਈ ਤੇਰੇ ਪਿੱਛੇ ਤਾਂ ਉਹ ਮੇਰੇ ਨਾਲ ਤੁਰਿਆ ਫਿਰਿਆ, ਰੋਂਦਾ ਸੀ ਭਾਨਾ ਸਿੱਧੂ, ਪਾਣੀ ਲਾਉਂਦਾ। ਮੈਂ ਤਾਂ ਅੰਦਰ ਸੀ, ਮੈਨੂੰ ਤਾਂ ਇਹ ਗੱਲ ਦਾ ਨਹੀਂ ਪਤਾ, ਘਰਦਿਆਂ ਦੱਸਣਾ ਯਾਰਾਂ ਦੋਸਤਾਂ ਦੱਸਣਾ। ਪਾਣੀ ਲਾਉਂਦਾ ਵਿਚਾਰਾ ਉਵੇਂ ਆ ਗਿਆ, ਪਿੰਡ ਪਿੰਡ ਦਸ ਪਿੰਡਾਂ 'ਚ ਪ੍ਰਚਾਰ ਕਰਿਆ ਉਹਨੇ। ਤਾਂ ਮੇਰਾ ਹੱਕ ਹੈ, ਆਹ ਮੁੰਡਿਆਂ ਨੇ ਵੀ ਮੇਰੇ ਪਿੱਛੇ ਪੂਰਾ ਖੜੇ ਸਟੈਂਡ ਲਏ ਨੇ। ਤੇ ਇਹ ਮੁੰਡਿਆਂ ਬਾਰੇ ਮੈਂ ਤੁਹਾਨੂੰ ਜਾਣੀ ਕਰਾ ਦਾਂ, ਇਹ ਭਾਈ ਅੰਮ੍ਰਿਤਪਾਲ ਵਾਰਸ ਪੰਜਾਬ ਜਥੇਬੰਦੀ ਦੀ ਟੀਮ ਹੈ, ਪੰਜੇ ਤਖਤਾਂ ਤੇ ਗਈ ਹੈ। ਉਹ ਤਾਂ ਸਾਡੀ ਐਂਟੀ ਡਰੱਗ ਟਾਸਕ ਫੋਰਸ ਦੀ ਟੀਮ ਹੈ ਇਹ, ਗੱਲ ਕਰ ਵਾਰਸ ਜਥੇਬੰਦੀ ਦੀ ਟੀਮ ਇਹ ਪਹਿਲਾਂ ਹੈਗੀ, ਸਿੱਖੀ ਦੀ ਗੱਲ ਪਹਿਲਾਂ ਕਰਦੇ ਆ। ਭਾਈ ਦੀਪ ਸਿੱਧੂ ਨਾਲ ਇਹ ਰਹੇ ਨੇ। ਬਾਹਲੇ ਕਹਿ ਦਿੰਦੇ ਨੇ ਅੰਮ੍ਰਿਤਪਾਲ ਵੇਲੇ ਕਿੱਥੇ ਸੀ, ਅੰਮ੍ਰਿਤਪਾਲ ਵੇਲੇ ਇਹ ਬੰਦੇ ਤੁਹਾਨੂੰ ਦੱਸਣਗੇ ਇਹ ਕਿੱਥੇ ਸੀਗੇ ਜਾਂ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਇਹ ਕਦੋਂ ਨੇ। ਅਸੀਂ ਸਾਰਿਆਂ ਸਿੱਖਾਂ ਨੂੰ, ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਜਾਂ ਜਿਹੜੇ ਕਈ ਮੈਨੂੰ ਫੋਨ ਕਰਕੇ ਕਹਿੰਦੇ ਝੋਟੇ ਤੂੰ ਇਹਨਾਂ ਮਗਰ ਨਾਲ ਲੱਗੇ, ਦੀਪ ਸਿੱਧੂ ਨਾਲ ਨਹੀਂ ਖੜੇ, ਬਾਈ ਸਾਨੂੰ ਪਤਾ ਨਹੀਂ ਖੜੇ, ਸਾਨੂੰ ਇਹ ਗੱਲ ਦਾ ਪਤਾ ਹੈ। ਬਟ ਯਾਰ ਉਹਨਾਂ ਦੀ ਸੋਚ ਆਪਾਂ ਤਾਂ ਆਪਾਂ ਤਾਂ ਗੁਰੂ ਗੋਬਿੰਦ ਸਿੰਘ ਦਾ ਹੁਕਮ ਮੰਨਣਾ ਪੈਣਾ ਨਾ, ਉਹ ਤੇ ਹੋ ਤਾਂ ਜ਼ੁਲਮ ਰਿਹਾ ਨਾ, ਕਿੱਡਾ ਜ਼ੁਲਮ ਹੋ ਰਿਹਾ ਮੇਰੇ ਤੇ ਹੋਇਆ ਸੀ ਯਾਰ। ਮੇਰੇ ਨਾਲ ਹਰੇਕ ਵਰਗ ਖੜਿਆ, ਹਿੰਦੂ ਵਰਗ ਮੇਰੇ ਨਾਲ ਖੜਿਆ, ਮੁਸਲਿਮ ਵਰਗ ਮੇਰੇ ਨਾਲ ਖੜਿਆ, ਪੰਡਤਾਂ ਦਾ ਪੂਰਾ ਫਰੰਟ ਮੇਰੇ ਨਾਲ ਖੜਿਆ, ਪੰਡਤਾਂ ਦਾ ਹਨਾ ਪੂਰਾ, ਹਰੇਕ ਜਾਤ, ਹਰੇਕ ਧਰਮ, ਹਰੇਕ ਗੋਤ, ਹਰੇਕ ਬੰਦਾ ਮੇਰੇ ਨਾਲ, ਹਰੇਕ ਕਿਸਾਨ ਜਥੇਬੰਦੀਆਂ, ਕਿਸਾਨ ਲੀਡਰ, ਕਾਮਰੇਡ ਮੇਰੇ ਨਾਲ ਹਰੇਕ ਖੜਾ ਯਾਰ ਅੰਦਰ। ਤੇ ਮੈਂ ਕਿਸੇ ਨੂੰ ਕਿਵੇਂ ਜਵਾਬ ਦੇ ਸਕਦਾ? ਮੈਂ ਤਾਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਹਾਂ, ਸਿੱਖੀ ਮੇਰੇ ਦਿਲ 'ਚ ਹੈ, ਅੰਗ ਅੰਗ 'ਚ। ਆਹ ਦੇਖ, ਆਹ ਦੇਖ ਜਿੰਦਾ ਆਹ ਹੁਣ ਬੱਚਾ ਹੈ, ਕਿੰਨੇ ਸਾਲ ਦਾ ਬੇਟਾ ਤੂੰ?
ਮੈਂ ਬਾਰਾਂ ਸਾਲ ਦਾ ਜੀ।
ਬਾਰਾਂ ਸਾਲ। ਕਿਹੜੀ ਕਲਾਸ 'ਚ ਪੜ੍ਹਦਾ ਹੈਗਾ?
ਮੈਂ ਛੇਵੀਂ 'ਚ ਜੀ।
ਇਹ ਹੁਣ ਸਿੱਖ ਸਰੂਪ 'ਚ ਹੈ, ਬੱਚਾ ਹੈ, ਦੇਖੋ ਯੋਧਾ ਜਰਬਾਨ ਹੈ, ਇਹਨੇ ਵਧਣਾ ਫੁੱਲਣਾ ਹੈ। ਹੁਣ ਮੈਂ ਨਸ਼ੇ ਤੇ ਆਉਣਾ ਥੋੜਾ ਜਿਹਾ। ਜਦੋਂ ਇਹ ਮਾੜਾ ਜਿਹਾ ਵੱਡਾ ਹੋ ਗਿਆ, ਦਸਵੀਂ ਬਾਰ੍ਹਵੀਂ 'ਚ ਹੋ ਗਿਆ, ਪਹਿਲਾਂ ਤਾਂ ਇਹਦਾ ਜੂੜਾ ਕੱਟਿਆ ਜਾਊਗਾ, ਫਿਰ ਇਹਨੂੰ ਨਸ਼ੇ ਤੇ, ਜਦੋਂ ਆਮ ਹੀ ਇੰਨਾ ਹੋ ਰੱਖਿਆ ਨਸ਼ਾ, ਤੇ ਸਾਡੇ ਜਵਾਕ ਆਪਾਂ ਚਾਹੁੰਦੇ ਆ, ਮੈਂ ਵੀ ਇਹੋ ਜਿਹਾ ਹੁੰਦਾ ਸੀ ਛੋਟਾ ਹੁੰਦਾ, ਚੱਲ ਮੈਂ ਤਾਂ ਹੁਣ ਵੀ ਇਹੋ ਜਿਹਾ ਹੈਗਾ ਨਾ, ਵੀ ਇਹ ਵੱਧ ਫੁੱਲ ਕੇ ਛੇ ਫੁੱਟ ਦਾ ਬਣੇ, ਗਰਾਊਂਡਾਂ 'ਚ ਖੇਡੇ, ਡੰਡ ਲਾਵੇ, I P S P C S ਕਰੇ। ਹਾਲ ਆਪਾਂ ਇਹਨਾਂ ਦਾ ਬਚਪਨ ਬਚਾਉਣਾ ਹੈਗਾ ਵੀ ਇਹ ਕੱਲ ਨੂੰ ਨਸ਼ੇੜੀ ਨਾ ਬਣੇ। ਮੇਰੇ ਵੀ ਬਣ ਸਕਦੇ ਨੇ ਜਦੋਂ ਗੰਗੀ ਵਹਿ ਰਹੀ ਹੈ, ਗਲਤ ਗੱਲ ਹੈ ਕੋਈ ਇਹ? ਆਪਾਂ ਚਾਹੁੰਦੇ ਹਾਂ ਵੀ ਮੈਨੀਫੈਸਟੋ 'ਚ ਇਹਨਾਂ ਦਾ ਅਗਲੀ ਵਾਰ ਐ ਨਾ ਹੋਵੇ ਵੀ ਅਸੀਂ ਨਸ਼ਾ ਬੰਦ ਕਰਵਾਵਾਂਗੇ। ਮੈਨੀਫੈਸਟੋ 'ਚ ਇਹਨਾਂ ਦਾ ਹੋਵੇ ਅਸੀਂ ਤੁਹਾਡੇ ਇੰਨੇ ਬੱਚੇ ਪੀਸੀਐਸ ਆਈਪੀਐਸ ਕਰਾਤੇ, ਤੁਹਾਡੇ ਇੰਨੇ ਬੱਚੇ ਅਸੀਂ ਨੌਕਰੀ ਲਵਾਤੇ, ਤੁਹਾਡੇ ਇੰਨੇ ਅਸੀਂ ਮੈਡੀਕਲ ਕਾਲਜ ਖੋਲ੍ਹਤੇ। ਤੇ ਇਹ ਤਾਂ ਕਹਿੰਦੇ ਹੁੰਦੇ ਸੀ ਯਾਰ ਵੀ ਅਸੀਂ ਕਿਸੇ ਤੇ ਜ਼ੁਲਮ ਹੀ ਨਹੀਂ ਕਰਦੇ, ਝੂਠਾ ਪਰਚਾ ਨਹੀਂ ਕਰਦੇ, ਪਹਿਲਾਂ ਮੇਰੇ ਤੇ ਕਰੇ। ਮੈਂ ਨਾ ਕਿ ਕੱਲ ਵੀਡੀਓ ਦੇਖ ਰਿਹਾ, ਇੱਕ ਕੋਈ ਨਵੀਂ ਵਿਦਵਾਨ ਹੈ, ਉਹ ਕਹਿੰਦਾ ਝੂਠ ਮਾਰਦੇ ਨੇ, ਸਰਕਾਰਾਂ ਜ਼ੁਲਮ ਨਹੀਂ ਕਰਦੀਆਂ, ਮੈਂ ਲੱਖ ਰੁਪਈਆ ਦੇਊਂਗਾ। ਮੈਨੂੰ ਦੇਵੇ ਲੱਖ ਰੁਪਈਆ, ਮੈਂ ਦੱਸਦਾ ਮੇਰੇ ਨਾਲ ਜ਼ੁਲਮ ਹੋਏ ਨੇ, ਮੈਂ ਜੇਲ੍ਹ ਕੱਟ ਕੇ ਆਇਆ, ਮੈਨੂੰ ਘਰੋਂ ਚੱਕਿਆ, ਵੀਡੀਓ ਆ ਦੇਖ ਲਓ ਸਾਰੀ, ਸਬੂਤ ਦੇਣ ਦੀ ਲੋੜ ਨਹੀਂ। ਮੇਰੀ ਘਰ ਵਾਲੀ ਨੂੰ ਧੱਕੇ ਮਾਰਨੇ ਵੀਡੀਓ ਹੈ, ਮੇਰੇ ਪਿਓ ਨੂੰ ਧੱਕੇ ਮਾਰਨੇ ਵੀਡੀਓ ਹੈ, ਮੇਰੇ ਵਾਲ ਖੁੱਲੇ ਪੇਸ਼ ਕਰੇਗਾ, ਸਾਰੀ ਸਾਰੇ ਪੰਜਾਬ 'ਚ ਵੀਡੀਓ ਘੁੰਮ ਰਹੀ ਹੈ ਹਨਾ। ਮੈਨੂੰ ਜੇਲ੍ਹ ਮੈਡੀਕਲ ਕਰਵਾਉਣ ਤੋਂ ਬਾਅਦ ਮੇਰੇ ਉਰੇ ਮੁੱਕਾ ਮਾਰਿਆ, ਮੈਂ ਉਹਦਾ ਮੈਡੀਕਲ ਕਰਵਾਇਆ, ਮੇਰਾ ਮੈਡੀਕਲ ਦੇਖ ਲੈਣਾ। ਮੇਰੇ ਉਰੇ ਸੱਟਾਂ ਵੱਜੀਆਂ, ਮੇਰੇ ਪਿਓ ਦੇ ਸੱਟਾਂ ਵੱਜੀਆਂ, ਗੰਦੀਆਂ ਗਾਲਾਂ ਕੱਢੀਆਂ ਮੈਨੂੰ, ਮੈਨੂੰ ਦੇਵੇ ਲੱਖ ਰੁਪਈਆ, ਉਹ ਕਹਿੰਦਾ ਕੁੱਟਦੇ ਨਹੀਂ। ਫੇਰ ਇੱਕ ਬੰਦਾ ਘਟੀਆ ਕਿਸਮ ਦਾ ਬੰਦਾ ਹਨਾ, ਉਹ ਬਿਆਨ ਦੇ ਰਿਹਾ ਮਾਂ ਭਾਨੇ ਸਿੱਧੂ ਨੂੰ ਕੋਲੇ ਖੜ ਕੇ ਕਟਾਇਆ, ਉਹਦਾ ਬਿਆਨ ਦੇ ਆਧਾਰ ਤੇ ਪਰਚਾ ਹੋਵੇ ਵੀ ਪੁਲਿਸ ਕੋਲੇ। ਪਹਿਲੀ ਗੱਲ ਤਾਂ ਪੁਲਿਸ ਸਾਡੇ ਜਿਹੜੀ ਟਾਰਚ ਨਹੀਂ ਕਰ ਸਕਦੀ, ਚੌਵੀ ਘੰਟੇ ਹਾਈ ਕੋਰਟ ਦੇ ਆਰਡਰ ਨੇ, ਕੈਮਰੇ ਹੋਣੇ ਚਾਹੀਦੇ ਆ। ਕੈਮਰਿਆਂ ਤੋਂ ਬਿਨਾਂ ਉਹ ਕਿਵੇਂ ਪਹੁੰਚ ਗਿਆ? ਉਹ ਕੈਮਰੇ ਜਦੋਂ ਉਹਦਾ ਬਿਆਨ ਹਾਈ ਉਹਦਾ ਬਿਆਨ ਹੋ ਗਿਆ ਇੱਕ ਤਰ੍ਹਾਂ ਦਾ, ਉਹਨੇ ਵੀਡੀਓ ਪਾਈ ਹਨਾ, ਉਹ ਵੀਡੀਓ ਰਿਕਾਰਡ ਕਰਕੇ ਕਿੱਥੇ ਨੇ ਹਾਈ ਕੋਰਟਾਂ। ਕੱਲ ਇਹਨਾਂ ਨੇ ਛੱਬੀ ਜਨਵਰੀਆਂ ਮਨਾਈਆਂ, ਮੈਂ ਛੱਬੀ ਜਨਵਰੀ ਦੀਆਂ ਵਧਾਈਆਂ ਦਿੱਤੀਆਂ ਸੀ। ਦੇਖਿਆ ਢੰਗ ਸੂਝਵਾਨ ਲੋਕਾਂ ਦਾ ਸਮਝ ਲਿਆ, ਕੁਝ ਲੋਕਾਂ ਨੂੰ ਸਮਝ ਨਹੀਂ ਆਇਆ। ਨੰਗੇ ਤੜ ਨੰਗੇ ਪਿੰਡੇ ਮਾਤਾ ਚਰਨ ਕੌਰ ਨੇ ਪੋਸਟ ਪਾਈ ਸੀ, ਕਾ ਸਾਡੇ ਝੋਟੇ ਦੇ ਕਾਤਲਾਂ ਨੂੰ ਵੀ ਆਹ ਝੋਟੇ ਵਾਂਗੂ ਲੈ ਕੇ ਆਉਂਦੇ। ਸਾਡੀਆਂ ਕਾਹਦੇ ਸਾਡੇ ਲਈ ਕਾਹਦੇ ਕਾਨੂੰਨ ਚੱਕ ਚੱਕ ਕੇ ਇੱਕ ਸਕਾਰਪੀਓ ਤੇ ਬੰਦਾ ਚੇਨੀ ਪੱਟਣ ਜਾਊ। ਮੇਰੇ ਤੇ ਕਿਹੜੇ ਕਿਹੜੇ ਪਰਚੇ ਪਾਏ, ਲੇਡੀ ਛੇੜਨ ਦਾ ਪਰਚਾ ਮੇਰੇ ਤੇ ਪਾਤਾ ਸੀ ਉਦੋਂ ਮੈਂ ਅੰਦਰ ਸੀ ਹਨਾ, ਬਾਅਦ ਚੋਂ ਲੇਡੀ ਮੁੱਕਰ ਗਈ। ਦੋ ਸੌ ਦੀ ਫਰੋਤੀ ਦਾ ਮੇਰੇ ਤੇ ਪਰਚਾ ਪਾਤਾ ਸੀਗਾ। ਪਟਵਾਰੀ ਕਿੱਥੇ ਬੁਲਾਈ ਨੂੰ ਮਾੜਾ ਜਿਹਾ ਉਰੇ ਆਈ ਓਏ। ਮੈਂ ਅੰਦਰ ਸੀ, ਪਹਿਲਾ ਪਰਚਾ ਤਿੰਨ ਸੌ ਸੱਤ ਦਾ ਮੇਰੇ ਤੇ ਪਾਇਆ। ਤਿੰਨ ਸੌ ਸੱਤ ਦਾ ਜਦੋਂ ਮੇਰੇ ਤੇ ਪਰਚਾ ਪਾਉਂਦਾ ਬਲੈਕੀਆਂ ਦਾ, ਸੁਣ ਲਓ ਗੱਲ ਝੂਠੇ ਪਰਚੇ ਦੀ, ਮੈਨੂੰ ਤਿੰਨ ਸੌ ਸੱਤ ਚ ਹੀ ਮੜ ਦੇਣਾ ਸੀ ਇਹਨਾਂ ਨੇ ਸਟਾਰਟਿੰਗ 'ਚ। ਉਹ ਕੀ ਹੁੰਦਾ, ਮੈਂ ਤਾਂ ਅੰਦਰ ਸੀ, ਆਹ ਬੰਦੇ ਨੇ ਜਾ ਕੇ ਉਹ ਪਿੰਡ ਵੀਡੀਓ ਬਣਾ ਲਈ। ਦੱਸ ਦੇ ਪਟਵਾਰੀ,
ਦਾ ਉਹੀ ਵੀਰੇ ਐਕਸੀਡੈਂਟ ਹੋਇਆ ਸੀਗਾ ਉੱਥੇ, ਤੇ ਉਹਨਾਂ ਦੀ ਇਹਨੇ ਆਪਣਾ ਡੀਐਸਪੀ ਹੈਗਾ ਜੀ ਸੰਜੀਵ ਗੋਇਲ, ਉਹਨੇ ਉਸੇ ਐਕਸੀਡੈਂਟ ਦਾ ਤਿੰਨ ਸੌ ਸੱਤ ਦਾ ਪਰਚਾ ਇਹ ਤੇ ਕਰਵਾਤਾ ਸੀ। ਉਹਦੀ ਜਦੋਂ ਅਸੀਂ ਛਾਣਬੀਣ ਕੀਤੀ, ਸਾਰਾ ਕੁਝ ਸਾਨੂੰ ਪਤਾ ਲੱਗ ਗਿਆ ਵੀ ਉੱਥੇ ਐਕਸੀਡੈਂਟ ਹੋਇਆ ਸੀਗਾ। ਉਹ ਅਸੀਂ ਫਿਰ ਜਦੋਂ ਕੀਤੀ ਛਾਣਬੀਣ, ਉਹ ਸਾਹਮਣੇ ਆ ਗਿਆ ਸੱਚ।
ਤਾਂ ਤੁਸੀਂ ਤੁਹਾਨੂੰ ਵੀ ਲੱਗਦਾ ਕਿ ਹੁਣ ਜਿਹੜੇ ਭਾਨੇ ਦੇ ਜਿਹੜੇ ਤਿੰਨ ਪਰਚੇ ਇੱਕ ਕੱਲ ਪਾਇਆ ਵੀ ਤਿੰਨੇ ਹੀ ਝੂਠੇ ਆ?
ਜਮਾ ਝੂਠੇ ਨੇ, ਕੋਈ ਸੱਚ ਹੈ ਚ? ਕੌਣ ਕਹਿੰਦਾ ਸੱਚ ਹੈ ਚ? ਮੈਂ ਕਹਿਣਾ ਝੂਠ ਹੈ। ਝੂਠ ਕਿਵੇਂ? ਸੁਣ ਲੈ ਗੱਲ, ਸਕਾਰਪੀਓ ਦੇ ਚੈਨੀ ਲੁੱਟਣ ਕੌਣ ਵਗ ਜੂ? ਫਰੋਤੀ ਦਸ ਹਜ਼ਾਰ ਮੰਗੂਗਾ ਉਹ, ਦਸ ਹਜ਼ਾਰ ਚੱਲ ਮੰਗ ਲਿਆ। ਫਿਰ ਯਾਰ ਜ਼ਮਾਨਤ ਨਾ ਕਰਾਉਣ ਦੇ। ਇੱਕ ਗੱਲ, ਮੈਂ ਜ਼ਮਾਨਤ ਨਹੀਂ ਕਰਾਈ, ਤੁਸੀਂ ਮੇਰੇ ਸਾਰਾ ਬਾਅਦ ਚੋਂ ਕਰਿਆ ਵੀ ਜ਼ਮਾਨਤ ਨਾ ਕਰਾਉਣ। ਜੇ ਝੂਠਾ ਪਰਚਾ ਪਾ ਤਾਂ ਉਹਨੂੰ ਐਕਸੈਪਟ ਕਰਨ, ਵੀ ਝੂਠਾ ਪਲਾਥੀ ਮਾਰ ਕੇ ਬਹਿ ਜਾਣਾ ਧਰਤੀ ਤੇ। ਸਾਰੀਆਂ ਕਿਸਾਨ ਜਥੇਬੰਦੀਆਂ, ਸਭ ਕਾਮਰੇਡ ਲਾਣਾ, ਸਭ ਸਿੱਖ ਜਥੇਬੰਦੀਆਂ ਭਾਨੇ ਦੀ ਸਪੋਰਟ 'ਚ ਆਉਣਗੀਆਂ। ਅੱਜ ਮੇਰੇ ਬੰਦਿਆਂ ਨੂੰ ਫੋਨ ਆਇਆ ਇੰਟੈਲੀਜੈਂਸੀ ਦਾ ਵੀ ਝੋਟਾ ਕਿੱਥੇ ਆ, ਕਹਿੰਦੇ ਜੇ ਝੋਟਾ ਉਧਰ ਨੂੰ ਜਾਊਗਾ ਅਸੀਂ ਚੱਕਾਂਗੇ। ਬਾਈ ਮੈਂ ਤਾਂ ਜਾਊਂਗਾ, ਕੱਲ ਨੂੰ ਜਾਊਂਗਾ, ਚੱਕਣਾ ਹੋਇਆ ਚੱਕ ਲਿਓ, ਛੱਡਣਾ ਹੋਇਆ ਛੱਡ ਜਾਓ। ਮੇਰੇ ਖਾਤਰ ਬੋਲਿਆ ਅਗਲਾ ਵੀ ਮੈਨੂੰ ਹੀ ਤਾਂ ਵੀ ਅਸੀਂ ਚੱਕਾਂਗੇ ਝੋਟੇ ਨੂੰ, ਲੈ ਦੇਖ ਲੈਣਾ। ਤੇ ਬਾਕੀ ਬਈ ਸਾਰੇ ਸਿੱਖ ਸਮਾਜ ਨੂੰ ਹੱਥ ਬੰਨ੍ਹ ਕੇ ਪੱਲਾ ਅੱਡ ਕੇ ਫਰਿਆਦ ਕਰਦਾ, ਜੇ ਤੁਸੀਂ ਹੁਣ ਨਾ ਖੜੇ ਫਿਰ ਕੱਲ ਨੂੰ ਮੈਨੂੰ ਮਰਵਾ ਵੀ ਸਕਦੇ ਨੇ, ਮੇਰੇ ਗੋਲੀ ਵੀ। ਕਿਉਂ ਸਾਡੇ ਲਾਇਸੈਂਸ ਦੀ ਸੁਣ ਲੈ ਗੱਲ, ਇਹਨੇ ਵੀਡੀਓ ਬਣਾਤੀ, ਇਹ ਪਟਵਾਰੀ ਕੌਣ ਆ? ਕਹਿੰਦੇ ਮੈਂ ਮੇਰਾ ਦੋਸਤ ਹੈ, ਮੈਨੂੰ ਅੰਦਰੋਂ ਹੀ ਪੁੱਛਿਆ, ਉਹ ਤਾਂ ਮੇਰੇ ਤੋਂ ਰੋਹ ਮਾਰੇ। ਜਦੋਂ ਉਹਦੀ ਵੀਡੀਓ ਪੈ ਗਈ ਸੱਚ ਸਾਹਮਣੇ ਆ ਗਿਆ। ਪਟਵਾਰੀ ਕੌਣ ਆ? ਇਹਦਾ ਲਾਇਸੈਂਸ ਬਣਿਆ ਪਿਆ ਸੀ ਜਮਾਂ, ਇਹਦਾ ਲਾਇਸੈਂਸ ਹੀ ਨਹੀਂ ਦੇ ਰਹੇ ਸਾਨੂੰ। ਹੁਣ ਕਿਹਾ ਵੀ ਲਾਇਸੈਂਸ ਦਿੰਦੇ ਅਸੀਂ ਦੇਖਦੇ ਦਿੰਦੇ, ਕਹਿੰਦਾ ਵੀ ਸਾਡੇ ਨਾਲ ਇੱਥੋਂ ਸਰੇਆਮ ਨਸ਼ਾ ਉਵੇਂ ਵਿਕ ਰਿਹਾ, ਉਹਨਾਂ ਦੀ ਦੁਕਾਨਾਂ ਤੇ ਕੋਈ ਪਰਚੇ ਨਹੀਂ ਹੋਏ। ਪਰਸੋਂ ਮੈਂ ਚਿੱਟੇ ਵਾਲਾ ਫੜ ਕੇ ਫੜਾਇਆ, ਮੇਰੇ ਇੱਟਾਂ ਰੋੜਾ ਮਾਰੇ, ਉਹਦੇ ਦਿਨੋਂ ਸੱਤ ਦਾ ਪਰਚਾ ਜ਼ਰੂਰ ਪਾਤਾ, ਮੈਂ ਇਹ ਨਹੀਂ ਕਹਿੰਦਾ। ਉਹਦੀ ਸਾਰੀ ਉਹਦੇ ਅਕਾਊਂਟ ਸਾਰੀਆਂ ਡਿਟੇਲਾਂ, ਇੱਕ ਮੁਲਾਜ਼ਮ ਨੇ ਅਕਾਊਂਟ 'ਚ ਪੈਸੇ ਪਾਏ ਹੋਏ, ਉਹਨੂੰ ਉਹ ਦੇ ਕੇ ਵੀ ਆਹ ਤੁਹਾਡਾ ਮੁਲਾਜ਼ਮ ਹੈ, ਤੁਹਾਡੀ ਪੁਲਿਸ ਦਾ, ਇਹਨੇ ਉਹਨੂੰ ਪੈਸੇ ਪਾਏ ਹੋਏ ਨੇ ਚਿੱਟੇ ਵਾਸਤੇ, ਇਹਦੇ ਆਧਾਰ ਤੇ ਉਹਦੀ ਪ੍ਰਾਪਰਟੀ ਸੀਜ਼ ਕਰੋ। ਉਹਨੂੰ ਚਾਰ ਦਿਨਾਂ ਨੂੰ ਛੱਡ ਦੇਣਗੇ, ਆ ਕੇ ਉਹ ਕਹਿੰਦਾ ਮੈਂ ਮਾਰੂੰਗਾ। ਕੱਲ ਇੱਕ ਦੇ ਦੁਰਘਟਨਾ ਵੀ ਹੋ ਗਈ ਹਨਾ।
ਪਰ ਇੱਕ ਇੱਕ ਚੀਜ਼ ਹੋਰ ਆਪਾਂ ਨੇ ਮਤਲਬ ਉਹਦੀ ਝੋਟੇ ਭਾਨੇ ਦਾ ਜਿਵੇਂ ਤੁਸੀਂ ਕਿਹਾ ਵੀ ਝੂਠੇ ਪਾਇਆ, ਉਹਦਾ ਨਿੱਜੀ ਰੌਲਾ ਕੀ ਉਹਦਾ? ਚਲੋ ਠੀਕ ਆ, ਜਿਵੇਂ ਤੁਸੀਂ ਨਸ਼ਾ ਬੰਦ ਕਰਾਉ ਸੀ, ਹੋ ਸਕਦਾ ਕੋਈ ਵੱਡੇ ਸਮਗਲਰਾਂ ਨਾਲ ਰਲ ਕੇ ਤੁਹਾਡੇ ਤੇ ਪਰਚੇ ਜਿਹੜੇ ਪਾਤੇ ਹੋਣ ਝੂਠੇ, ਪਰ ਭਾਨੇ ਦਾ ਕੀ ਰੌਲਾ ਹੋ ਸਕਦਾ? ਉਹ ਤਾਂ ਪੈਸੇ ਵਾਪਸ ਕਰਵਾ ਰਿਹਾ ਸੀ।
ਏਜੰਟਾਂ ਦਾ ਰੌਲਾ, ਏਜੰਟਾਂ ਕੋਲੇ ਕਿੰਨਾ ਪੈਸਾ, ਏਜੰਟਾਂ ਨੇ ਮਾਰਿਆ ਥੱਬਾ ਭਰ ਕੇ ਪੱਲ ਪੰਡ ਬੰਨ ਕੇ, ਜਿਵੇਂ ਮੈਡੀਕਲ ਵਾਲਿਆਂ ਨੇ ਮਾਰਿਆ ਸੀਗਾ। ਮੈਂ ਹੁਣ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ ਯਾਰ, ਦੇਖ ਇਹ ਸਵਾਲ ਮੇਰਾ ਬੁੱਧੀਜੀਵੀਆਂ ਨੂੰ, ਮੈਂ ਮੈਨੂੰ ਕਹਿੰਦੇ ਡੰਗਰ ਆ, ਚੱਲ ਮੈਂ ਡੰਗਰ ਹੀ ਸਹੀ, ਵੀ ਮੇਰੇ ਦਿਮਾਗ 'ਚ ਇਹ ਗੱਲ ਨਹੀਂ ਆ ਰਹੀ, ਮੇਰੇ ਬਾਰੇ ਪੰਜਾਬ ਦੇ ਹਰੇਕ ਬੰਦੇ ਨੇ ਲਾਹਨਤ ਪਾਈ, ਭਾਨੇ ਬਾਰੇ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ, ਕਿਉਂ ਉਹ ਥੋੜਾ ਜਿਹਾ ਸੋਸ਼ਲ ਮੀਡੀਆ ਤੇ ਵੱਧ ਐਕਟਿਵ ਸੀ, ਅਸੀਂ ਨਵੇਂ ਨਵੇਂ ਚੱਲੇ ਸੀ, ਉਹਦੀ ਤਾਂ ਕੋਈ ਬਦਨਾਮੀ ਵੀ ਨਹੀਂ, ਸਾਡੀ ਤਾਂ ਬਦਨਾਮੀਆਂ ਬਹੁਤ ਕਰੀਆਂ ਉਹਨਾਂ ਨੇ, ਇਹ ਨਸ਼ੇੜੀ ਸੀ, ਇਹ ਗੁੰਡੇ ਸੀ, ਇਹ ਬਦਮਾਸ਼ ਸੀ ਨਾ, ਭਾਨੇ ਤਾਂ ਕੋਈ ਬਦਨਾਮੀ ਵੀ ਨਹੀਂ ਸੀ ਹਨਾ। ਮੈਨੂੰ ਐ ਨਹੀਂ ਸਮਝ ਆ ਰਹੀ, ਤਿੰਨ ਦਿਨ ਹੋ ਗਏ ਸੋਸ਼ਲ ਮੀਡੀਆ ਤੇ ਇੰਨੀ ਲਾਹਨਤ ਪੈਂਦੀ ਨੂੰ, ਇਹੋ ਜਿਹਾ ਕੁਝ ਬੋਲੀ ਜਾਂਦੇ ਨੂੰ, ਵੀ ਯਾਰ ਦਿਖ ਨਹੀਂ ਰਿਹਾ ਕੁਝ ਵੀ। ਮੈਨੂੰ ਐ ਲੱਗ ਰਿਹਾ ਯਾਰ ਭਗਵੰਤ ਮਾਨ ਆ ਕੇ ਤੱਪੜ ਤੇ ਬਹਿ ਜੇ ਵੀ ਮੇਰੇ ਪੁਲਿਸ ਹੱਥ 'ਚ ਨਹੀਂ ਬਾਈ, ਮੈਨੂੰ ਮੈਨੂੰ ਸੈਂਟਰ ਕਰ ਰਹੀ ਹੈ ਯਾਰ। ਉਹਨੇ ਵੋਟਾਂ ਹੀ ਲੈਣੀਆਂ ਪੰਜਾਬ 'ਚੋਂ, ਹੁਣ ਇੰਨੇ ਖੜੇ ਆ ਅਸੀਂ ਸਾਰੇ, ਅਸੀਂ ਵੋਟਰਾਂ ਉਹਦੇ ਸਾਹ ਪਰਿਵਾਰੀ ਪੂਰਾ ਤਕੜਾ ਵੋਟਰ ਆ, ਮੈਂ ਪੂਰਾ ਤਕੜਾ ਵੋਟਰ ਆ।
ਪਾਈ ਸੀ ਵੋਟ?
ਵੋਟ ਕੀ ਸਾਡੇ ਤਾਂ ਯਾਰ ਐਮਐਲਏ ਮੈਨੂੰ ਆ, ਪਰ ਮੇਰੇ ਜਵਾਕਾਂ ਦੇ ਐ ਸਰੋਪੇ ਪਾਉਂਦਾ ਹੁੰਦਾ ਸੀ, ਮੇਰਾ ਮਿੱਤਰ ਸੀ ਆ ਵਿਜੇ ਸਿੰਘ ਦਾ, ਪਟਵਾਰੀ ਦਾ ਜਮਾ ਕਲੋਜ਼ ਫਰੈਂਡ, ਜਿਵੇਂ ਫਰੈਂਡ ਨਹੀਂ ਹੁੰਦੇ ਆਪਾਂ, ਜਿਵੇਂ ਮੈਂ ਪਟਵਾਰੀ ਨੂੰ ਕਹਿੰਦਾ ਚੱਲ ਹੋਏ ਹਾਂ ਸੀ, ਬਣਾ ਵਾਲੀ ਸੀ, ਬਣਾ ਵਾਲੀ ਹੈ ਫਿਰ ਵੀ ਫੋਨ ਕਰ ਲੈਂਦਾ। ਮੈਂ ਹੁਣ ਬਣਾ ਵਾਲੀ ਨੂੰ ਕਹਿਣਾ ਸਾਡੀ ਮਾਨਸਾ ਦੀ ਧਰਤੀ ਲਾਜ ਰੱਖ ਲੈ, ਹਾ ਦਾ ਨਾਰਾ ਮਾਰ ਦੇ। ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਔਰੰਗਜ਼ੇਬ ਦੀ ਸਰਕਾਰ ਸੀ, ਹਾ ਦਾ ਨਾਰਾ ਮਾਰਿਆ ਸੀ, ਤੈਨੂੰ ਪਤਾ ਮਲੇਰਕੋਟਲੇ ਵਜ਼ੀਰ ਖਾਨ ਨੇ, ਅੱਜ ਵੀ ਲੋਕ ਯਾਦ ਕਰਦੇ ਉਹਨਾਂ ਨੂੰ, ਕਰਦੇ ਆ ਨਾ। ਉਹ ਕੋਈ ਇੱਕੋ ਹੀ ਹਾ ਦਾ ਨਾਰਾ ਮਾਰ ਦੋ, ਕੀ ਲੈਣਾ ਕੁਰਸੀਆਂ ਤੋਂ ਵੱਧ ਵੱਧ, ਤੁਹਾਨੂੰ ਲੋਕ ਸਾਰੀ ਜ਼ਿੰਦਗੀ ਯਾਦ ਰੱਖਣਗੇ। ਹਾ ਦਾ ਨਾਰਾ ਮਾਰ ਦੋ, ਨਹੀਂ ਕਰੋ ਪੁਲਿਸ ਹੱਥ 'ਚ ਨਹੀਂ, ਮੈਨੂੰ ਤਾਂ ਲੱਗਦਾ ਨਾ ਪੁਲਿਸ ਹੱਥ ਨਹੀਂ, ਸੈਂਟਰ ਤੋਂ ਹਿਲਦੀ ਆ ਤਾਂ ਨਹੀਂ। ਪਹਿਲਾਂ ਅੰਮ੍ਰਿਤਪਾਲ ਵੇਲੇ ਨਹੀਂ ਕੋਈ ਬੋਲਿਆ, ਅਸੀਂ ਤਾਂ ਬੋਲੇ ਆ ਪੂਰਾ ਜੱਜ ਕੇ। ਭਾਈ ਦੀਪ ਸਿੱਧੂ ਵੇਲੇ ਤਾਂ ਕਿਹਨੇ ਬੋਲਣਾ ਸੀ, ਖੜੀ ਨਹੀਂ ਉਹਦੇ ਨਾਲ ਤਾਂ ਲੋਕ ਅਸੀਂ ਤਾਂ ਉਦੋਂ ਵੀ ਖੜੇ ਸੀ। ਉਰੇ ਆ ਬਾਬਾ ਆਇਆ, ਇਹ ਮੁੰਡੇ ਤੁਸੀਂ ਦੱਸੋ ਭਾਈ ਕਿੱਥੇ ਕਿੱਥੇ ਗਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਅਸੀਂ ਬਾਈ ਦੀਪ ਸਿੱਧੂ ਦੇ ਬਦੌਲਤੀ ਜੋ ਤੁਹਾਡੇ ਸਾਹਮਣੇ ਹੈਗੇ, ਬਾਈ ਦੀਪ ਦੀ ਦੇਣ ਆ ਜੋ ਆ ਗੁਰੂ ਵਾਲੇ ਹੋਏ ਆ। ਤੇ ਭਾਈ ਅੰਮ੍ਰਿਤਪਾਲ ਨਾਲ ਵੀ ਸਾਡਾ ਤੁਸੀਂ ਸੋਸ਼ਲ ਮੀਡੀਆ ਜਦੋਂ ਵੀ ਚੱਕ ਕੇ ਦੇਖ ਲਿਓ, ਜਿੱਦੇ ਫੜੋ ਫੜਾਈ ਹੋਈ ਆ ਉਹਦੇ ਤੋਂ ਇੱਕ ਦਿਨ ਘਰੇ ਨਹੀਂ ਬੈਠੇ। ਇਹ ਅਸੀਂ ਐ ਨਹੀਂ ਕਿਹਾ ਵੀ ਜਿੰਨੇ ਜੋਗਰੇ ਹੈਗੇ ਸੀ ਤੁਰੇ ਫਿਰੇ ਆ। ਜਿੰਨੇ ਤਖਤਾਂ ਦੇ ਪ੍ਰੋਗਰਾਮ ਹੋਇਆ, ਸਾਡੇ ਸਾਰਾ ਸਿੰਘ ਜਥੇਬੰਦੀ ਸਾਰੇ ਤਖਤਾਂ ਤੇ ਗਏ ਆ, ਅਰਦਾਸ ਬੇਨਤੀ ਸ਼ਾਮਲ ਹੋਏ ਆ। ਸਾਨੂੰ ਦੋ ਢਾਈ ਮਹੀਨੇ ਪਰਿਵਾਰ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਗਿਆ, ਮੇਰੇ ਘਰ ਵਾਲੀ ਨੂੰ, ਮੇਰੇ ਬੱਚੇ ਨੂੰ ਤੇ ਸਾਡੇ ਮੇਰੇ ਮਾਤਾ ਪਿਤਾ ਨੂੰ, ਵੀ ਜੇ ਤੁਹਾਡੇ ਬੱਚੇ ਨੇ ਅੰਮ੍ਰਿਤ ਛਕ ਲਿਆ, ਇਹਨੂੰ ਸਿੱਧਾ ਕਹਿ ਦੇ ਚੁੱਪ ਕਰਕੇ ਘਰੇ ਬਹਿ ਜੇ, ਸਰਕਾਰਾਂ ਨਾਲ ਨਾ ਖਹੇ। ਇੱਥੋਂ ਤੱਕ ਗੱਲਾਂ ਕਹੀਆਂ ਗਈਆਂ। ਪਰ ਜਦੋਂ ਅਸੀਂ ਉਹ ਗੁਰੂ ਨੂੰ ਬਚਨ ਦੇ ਕੇ ਆਏ ਆ ਵੀ ਸਿਰ ਉਹਦੇ ਲੇਖੇ ਲਾਤਾ ਸੀ।
ਹੁਣ ਹੁਣ ਮੈਂ ਇਹ ਗੱਲ ਇਹ ਗੱਲ ਕਿਉਂ ਕਰਵਾਈ ਆ? ਮੈਂ ਇਹ ਗੱਲ ਮੈਂ ਉਹਨਾਂ ਲਈ ਕਰਵਾਈ ਆ, ਮੈਂ ਕੱਲ ਉਹਦੇ ਕਮੈਂਟ ਦੇਖੇ ਸੀ ਕੁਛ ਕੋਲੀ ਚੱਟਾਂ ਦੇ, ਜਾਂ ਇੱਕ ਅੱਧਾ ਨਕਲੀ ਪੇਜ ਬਣਾ ਲੈਂਦਾ ਕੋਈ ਖਾਲਸੇ ਦਾ ਨਾਂ ਰੱਖ ਕੇ, ਜਿਹਨੇ ਨਫ਼ਰਤ ਫੈਲਾਉਣੀ ਹੁੰਦੀ ਹੈ ਵੀ ਅੰਮ੍ਰਿਤਪਾਲ ਵੇਲੇ ਕਿੱਥੇ ਸੀ ਇਹ, ਦੀਪ ਸਿੱਧੂ ਵੇਲੇ ਕਿੱਥੇ ਸੀ, ਪਤਾ ਲੱਗ ਗਿਆ ਕਿੱਥੇ ਸੀ ਅਸੀਂ, ਇੱਥੇ ਹੀ ਸੀ। ਮੇਰੀ ਕੋਈ ਵੀ ਪੋਸਟ ਚੈੱਕ ਕਰ ਲਓ, ਮੈਂ ਹਰੇਕ ਪੋਸਟ ਦੀਪ ਸਿੱਧੂ, ਮੈਂ ਦੀਪ ਸਿੱਧੂ ਦਾ ਲਾਇਆ ਹੋਇਆ ਦੀਵਾ ਹਜ਼ਾਰ ਦੀਵੇ ਲਾ ਕੇ ਜਾਊਂਗਾ।
ਬੋਲੇ
ਸ੍ਰੀ ਅਕਾਲ। ਹਜ਼ਾਰ ਦੀ ਵੇ ਜਿੱਦੇ ਮੈਂ ਮਰਿਆ, ਮੇਰੇ ਪਿੱਛੇ ਹਜ਼ਾਰ ਝੋਟੇ ਬੋਲਣ ਵਾਲੇ ਹੋਣਗੇ। ਉਵੇਂ ਭਾਨਾ ਉਹ ਵੀ ਨੀ ਦਬਦਾ। ਮੈਂ ਜੇਲ੍ਹ 'ਚ ਰਿਹਾ, ਮੈਂ ਦੱਬਿਆ। ਤੂੰ ਇੱਥੇ ਵੀਡੀਓ ਕਰਕੇ ਗਿਆ ਸੀ, ਉਹਦੇ ਝੋਟੇ ਠੰਡਾ ਹੋ ਗਿਆ। ਮੈਂ ਠੰਡਾ ਨਹੀਂ ਸੀ, ਮੈਂ ਦੱਸਿਆ ਨਹੀਂ, ਮੇਰੇ ਕੋਲੇ ਮੇਰੇ ਆ ਡਾਕਟਰ ਦਾ ਰਿਪੋਰਟ ਹੈ। ਮੈਨੂੰ ਉਹਨੇ ਉੱਚਾ ਬੋਲਣੋਂ ਵੀ ਮਨਾ ਕਰਿਆ। ਮੈਨੂੰ ਜੇਲ੍ਹ 'ਚ ਪਤਾ ਨਹੀਂ ਕੀ ਦਿੱਤਾ, ਮੇਰਾ ਦੋ ਸੌ ਚਾਲੀ ਬੀਪੀ ਰਹਿੰਦਾ ਜੇਲ੍ਹ 'ਚ ਆਉਣ ਤੋਂ ਬਾਅਦ। ਇਹ ਜਿਹੜਾ ਖਰੀਦਣ ਜਾਂਦਾ, ਹੁਣ ਵੀ ਮੇਰਾ ਸਾਹ ਫੁੱਲ ਜਾਂਦਾ। ਉਹਨੇ ਕਿਹਾ ਤੈਨੂੰ ਅਟੈਕ ਹੋਊਗਾ, ਮੈਂ ਤੈਨੂੰ ਰਿਪੋਰਟਾਂ ਦਿਖਾ ਦਿੰਦਾ। ਇੰਨਾ ਲੱਪਾ ਗੋਲੀਆਂ ਦਾ ਖਾਣ ਨੂੰ ਕਿਆ ਗੱਲ ਕਰ, ਮੈਂ ਗੋਲੀ ਨਹੀਂ ਖਾਂਦਾ, ਮੈਂ ਹੀ ਕੰਟਰੋਲ ਕਰ ਰਿਹਾ।
ਤਾਂ ਹੁਣ ਫਿਰ ਵੀ ਹਿੱਕ ਡਾ ਕੇ ਭਾਨੇ ਦੇ ਨਾਲ ਖੜੇ ਹੋ, ਚਾਹੇ ਜੋ ਮਰਜ਼ੀ ਹੋ ਜਾਏ। ਜਿਵੇਂ ਤੁਸੀਂ ਕਿਹਾ ਕਿ ਮੈਨੂੰ ਇਹ ਵੀ ਡਰ ਆ ਕਿ ਮੈਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ, ਕੁਝ ਵੀ ਕੀਤਾ ਜਾ ਸਕਦਾ।
ਕਿੰਨਿਆਂ ਕੁ ਨੂੰ ਕਰਨਗੇ? ਮੇਰੀ ਟੀਮ, ਮੈਂ ਬੜਿਆ ਨਹੀਂ ਕਰਦਾ, ਸਾਡੀ team anti drug task force ਦੀ ਟੀਮ ਜਿੱਥੇ ਵੀ ਹੈਗੀ ਆ, ਪੰਜਾਬ, ਰਾਜਸਥਾਨ, ਹਰਿਆਣਾ, ਰਾਜਪੁਰੇ, ਜੀਰਕਪੁਰ, ਅੰਬੇ ਮਾਜਰਾ ਹੈ, ਜਿੰਨੇ ਜੈਤੋਂ, ਬਠਿੰਡੇ, ਰਾਮਪੁਰੇ, ਜਿੱਥੇ ਵੀ ਹੈਗੇ ਆ, ਸਾਡੀ ਟੀਮ ਸਾਰੀ ਆਊ। ਮੈਨੂੰ ਕਰ ਲੈਣਗੇ, ਟੀਮ ਪਹੁੰਚ ਜੂ। ਮੈਨੂੰ ਕਰ ਲੈਣਗੇ, ਟੀਮ ਪਹੁੰਚੂਗੀ। ਮੈਂ ਮੈਂ ਮੇਰੇ ਕੀ ਮੈਂ ਸਿੰਘ ਲੱਗਿਆ ਵੀ ਮੈਂ ਉੱਥੇ ਜਾ ਕੇ ਬੜਾ ਕੁਛ ਕਰ ਲੂੰ। ਹਰੇਕ ਮਾਤਾ ਜਾਊ, ਹਰੇਕ ਬੁੜੀਆਂ ਜਾਣਗੀਆਂ, ਹਰੇਕ ਜਾਗਦੀ ਜ਼ਮੀਰ ਵਾਲਾ ਜਾ ਕੇ ਉੱਥੇ ਹਿੱਸਾ ਪਾਊ। ਬਟ ਉਹਨੂੰ ਚਲਾਉਣਾ ਮੇਰੇ ਵਾਂਗੂ ਐ ਨਹੀਂ ਵੀ ਠੰਡੇ ਬਸਤੇ ਚ ਪਾਈ ਰੱਖੋ ਕੰਮ, ਦੋ ਮਹੀਨੇ ਦਾ ਟਾਈਮ, ਇੱਕ ਮਹੀਨੇ ਦਾ ਟਾਈਮ, ਉਹਨੇ ਚ ਅਗਲੇ ਨੂੰ ਅੰਦਰ ਡਰ। ਮੇਰੇ ਤੇ ਬਾਈ ਕਹਿੰਦਾ ਨਾ, ਜਿਵੇਂ ਖਹਿਰਾ ਕਹਿ ਰਿਹਾ, ਮੇਰੇ ਤੇ ਜਦੋਂ ਮੈਨੂੰ ਮਾਨਸਾ ਜੇਲ੍ਹ 'ਚ ਭੇਜਤਾ, ਇਕੱਲੇ ਨੂੰ ਬੰਦ ਰੱਖਿਆ ਸੀ। ਇਕੱਲੇ ਨੂੰ ਬੰਦੇ ਨੂੰ ਬੰਦ ਨਹੀਂ ਰੱਖ ਸਕਦੇ, ਦੋ ਨੰਬਰਦਾਰ ਪਾਤੇ ਮੇਰੇ ਨਾਲ, ਇਕੱਲਾ ਮੈਂ। ਕੈਮਰੇ ਲਾ ਤੇ ਨਵੇਂ ਲਵਾਏ। ਮੈਨੂੰ ਕਹਿੰਦੇ ਝੋਟੇ ਕੈਮਰੇ ਲੱਗ ਗਏ, ਪਹਿਲਾਂ ਵਾਲਾ ਡਿਪਟੀ ਖਾ ਗਿਆ ਸੀ, ਉਹ ਡਿਪਟੀ ਬਾਅਦ ਚ ਫੜਿਆ ਵੀ ਗਿਆ। ਮੈਂ ਉਹ ਡਿਪਟੀ ਨੂੰ ਕਿਹਾ, ਮਹਾ ਤੂੰ ਇੰਨਾ ਨਸ਼ਾ ਬਕਿਆ ਰਿਹਾ ਜੇਲ੍ਹ 'ਚ, ਇੰਨਾ ਮੇਰੇ ਸਾਹਮਣੇ ਗੰਦ ਪਵਾ ਰਿਹਾ, ਤੂੰ ਮੈਨੂੰ ਐਂ ਦੱਸ ਰੱਬ ਕਿਤੇ ਹੈ ਨਹੀਂ ਓਏ? ਉਹ ਕਹਿੰਦਾ ਹੂੰ। ਦਸ ਦਿਨਾਂ ਬਾਅਦ ਹੁਣ ਸਾਰਾ ਕੁਝ ਮੂਹਰੇ ਆ ਗਿਆ। ਉਹ ਮਾਰਾ ਚੱਕ ਕੇ ਟਰਮੀਨੇਟ ਹੋ ਕਰਤਾ ਉਹ ਪੱਟੀ ਨਾਲ ਉਹਦੇ ਚਾਰ ਪੰਜ ਚਮਚੇ ਸੀ। ਇੱਕ ਨੇ ਗੁਰਦੁਆਰੇ ਖਾ ਰਹੇ ਸਹੁੰ ਕਰਕੇ ਖਾਂਦੇ, ਕਹਿੰਦਾ ਜੇਲ੍ਹ ਤਾਂ ਨਸ਼ੀ ਨਹੀਂ ਹੈਗਾ। ਮੈਂ ਜੇਲ੍ਹ ਦੀ ਸਹੁੰ ਨਾ ਖਾ, ਉਹ ਜਮੀ ਪੱਟਿਆ ਗਿਆ ਇੱਥੋਂ ਦਾ ਹੈਗਾ। ਸੋ ਜ਼ਕਰੀਆ ਖਾਨ ਦਾ ਮੂਦਾ ਬੰਨ ਤਾਰੂ ਸਿੰਘ ਦੇ ਜੋੜਿਆਂ ਨਾਲ ਖੁੱਲਿਆ ਸੀ। ਹੁਣ ਦੇਖ ਲਓ ਕੌਣ ਕਰਵਾ ਰਿਹਾ ਹੈ। ਭਗਵੰਤ ਮਾਨ ਬੋਲੇ ਤਾਂ ਸਹੀ ਵੀ ਇਹ ਕਿਉਂ ਹੋ ਰਿਹਾ ਹੈ, ਜਵਾਬ ਤਾਂ ਦੇਵੇ ਤੇਥੋਂ ਪੰਜਾਬ ਦੀ ਜਨਤਾ। ਅਸੀਂ ਉਹਦੇ ਵੋਟਰ ਤੋਂ ਜਵਾਬ ਮੰਗਦੇ ਹਾਂ ਵੀ ਤੇਰੇ ਬਾਨਵੇਂ ਤਾਂ ਜਿਹੇ ਜਿਹੇ ਹੈਗੇ ਨੇ ਹੈਗੇ ਨੇ। ਹੁਣ ਮੈਂ ਇਹ ਸ਼ਬਦ ਉਰੇ ਕਹਿਣਾ ਨਹੀਂ ਚਾਹੁੰਦਾ, ਹੁਣ ਤਾਂ ਵੀਡੀਓਆਂ ਵੀ ਬਹੁਤ ਆ ਰੱਖੀਆਂ ਨੇ। ਕੌਲੀ ਚੱਟ ਤੇ ਚਮਚੇ ਸਾਡੀ ਵੀਡੀਓ ਤੋਂ ਦੂਰ ਰਿਹਾ ਕਰੋ। ਨਕਲੀਆਂ ਆਈਡੀਆਂ ਜੇ ਕਿਸੇ ਚ ਬਾਹਲਾ ਦਾਮਾ ਸਿੱਧਾ ਫੋਨ ਲਾ ਲਿਆ ਕਰੋ, ਠੀਕ ਹੈ ਨਾ? ਅਸੀਂ ਕਿਸੇ ਦੀ ਬੁਰਾਈ ਨਹੀਂ ਕਰਦੇ, ਬਟ ਯਾਰ ਆਹ ਦੇਖੋ ਕੀ ਹੋ ਰਿਹਾ ਤੇ ਲੋਕ ਸਾਡੇ ਪਿੱਛੇ ਹੀ ਬਹੁਤ ਨੇ, ਜਵਾਬ ਦਿਆ ਕਰੋ ਹੈ ਨੂੰ। ਤੇ ਬਾਈ ਹੱਥ ਬੰਨ ਕੇ ਗੁਰੂ ਦੇ ਜਮਾ ਪੂਰਨ ਸਿੱਖਾਂ ਯਾਰ, ਪਹਿਲੇ ਦਿਨ ਤੋਂ ਕੋਈ ਲਾਲਚ ਨਹੀਂ, ਕੋਈ ਵੋਟਾਂ 'ਚ ਨਹੀਂ ਖੜਾ ਹੋਣਾ, ਬਸ ਇੱਕ ਸ਼ਹੀਦੀ ਗਾਨਾ ਪ੍ਰਵਾਨ ਕਰਿਆ ਹੋਇਆ ਉਹ ਪੈ ਜੇ। ਛੇਤੀ ਛੇਤੀ ਨੇ ਜ਼ਿਆਦਾ ਲੰਬਾ ਟਾਈਮ ਜਿਉਂਦੇ ਰਹਾਂਗੇ, ਬਦਨਾਮੀ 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 ਜੁੜ ਜਾਂਦੀ ਹੈ। ਕਿਉਂ ਇਨਸਾਨ ਹੱਡ ਮੰਨੋ, ਇੱਥੋਂ ਕੱਲ ਤੋਂ ਕੋਈ ਗਲਤੀ ਹੋ ਜੇ, ਪਰਸੋਂ ਨੂੰ ਗਲਤੀ ਹੋ ਜੇ, ਫਿਰ ਤੁਹਾਨੂੰ ਪਤਾ ਕਰੈਕਟਰਲੈਸ ਹੋ ਜਾਂਦਾ ਨਾ, ਵੀ ਪਰਾਂ ਚੱਲੀਏ ਬਸ ਇੱਜ਼ਤ ਨਾਲ ਹਨਾ ਹਨਾ ਐਂ ਕਹਿਣਾ ਤੇ ਲੋਕਾਂ ਨੂੰ ਕਹਿਣਾ ਬਾਈ ਬਣ ਕੇ ਸਾਥ ਦਿਓ, ਪੰਜ ਛੇ ਤਾਂ ਬੋਲਣ ਵਾਲੇ ਨੇ ਹਨਾ, ਸਾਥ ਦਿਓ, ਆਓ ਮੇਰੇ ਵੀਰੋ, ਇਹ ਜ਼ੁਲਮ ਹੋ ਰਿਹਾ, ਜ਼ੁਲਮ ਦੀ ਇੰਤਹਾ ਹੀ ਹੈ, ਉੱਤੇ ਹੋਰ ਕੀ ਹੋਊਗਾ ਨਾ। ਤੇਰਾ ਧੰਨਵਾਦ ਹੈ ਜੋ ਸਾਡੀ ਆਵਾਜ਼ ਨੂੰ ਇੱਥੋਂ ਤੱਕ ਲੈ ਗਿਆ, ਤੂੰ ਵੀ ਯੋਧਾ ਸੂਰਮਾ ਤੇ ਬਾਈ ਸਾਰਿਆਂ ਮੇਰੇ, ਖਾਸ ਕਰਕੇ ਮੇਰੇ ਸਿੱਖ ਭਰਾਵਾਂ ਨੂੰ, ਛੱਡੋ ਰੋਸੇ ਗਿਲੇ, ਆਓ। ਤੁਸੀਂ ਸਾਨੂੰ ਪੁੱਛਦੇ ਸੀ ਨਾ ਵੀ ਹਾਂ ਅਸੀਂ ਆਹ ਟੀਮ ਹੈ ਪੂਰੀ ਜਿਹੜੀ ਅੰਮ੍ਰਿਤਪਾਲ ਦੀ ਮਾਤਾ ਨੂੰ ਪੁੱਛ ਸਕਦੇ ਹੋਗੇ, ਮੇਰੇ ਬਾਰੇ ਪੁੱਛ ਸਕਦੇ ਹੋ, ਦੀਪ ਸਿੱਧੂ ਦੇ ਭਾਈ ਨੂੰ ਪੁੱਛ ਸਕਦੇ ਹੋ। ਅਸੀਂ ਦੀਪ ਸਿੱਧੂ ਦੇ ਦਵਾਏ ਹੋਏ ਜੀਵੇ ਹਾਂ, ਅਸੀਂ ਜਾਵਾਂਗੇ ਬਾਈ। ਸਾਰੇ ਸਿੱਖਾਂ ਨੂੰ ਬੇਨਤੀ ਕਰਦਾ, ਹਰੇਕ ਹਿੰਦੂ ਨੂੰ ਬੇਨਤੀ ਕਰਦਾ, ਜਿਹਨੇ ਭਾਨੇ ਦੇ ਪੈਸੇ ਮੰਗਵਾਏ ਨੇ, ਮੜਵਾਏ ਨੇ ਪੰਦਰਾਂ ਪੰਦਰਾਂ ਲੱਖ, ਜੇ ਉਹ ਲੱਖ ਰੁਪਈਆ ਖਰਚ ਕੇ ਸੌ ਸੌ ਦੋ ਦੋ ਸੌ ਬੰਦਾ ਆਪਦੇ ਰਿਸ਼ਤੇਦਾਰ ਲਿਆਉਣਗੇ, ਕਿਧਰੇ ਨਹੀਂ ਬਿੱਲੀ ਛਿਕਦੀ। ਮੇਰੇ ਵੇਲੇ ਤਾਂ ਲੋਕਾਂ ਨੇ ਬਥੇਰਾ ਲੰਗਰ ਲਾਤਾ ਸੀ ਪਕੌੜਿਆਂ ਦਾ, ਸਿੱਖ ਸੰਗਤਾਂ ਨੇ ਜਾਂ ਲੋਕਾਂ ਨੇ, ਹਨਾ। ਹੁਣ ਲੋਕਾਂ ਦਾ ਫਰਜ਼ ਆ ਇਹਦੇ ਪੈਸੇ ਮੜਵਾਉਣ ਵਾਲੇ ਉਹੀ ਲੰਗਰ ਲਾ ਦੇਣ ਕੱਲ੍ਹ ਨੂੰ ਤੇ ਪ੍ਰੋਗਰਾਮ ਲੀਕਣ ਛੇਤੀ। ਮੈਂ ਕਹਿਣਾ ਉੱਥੇ ਨਾ ਬੈਠੇ ਰਹਿਣ ਮੇਰੇ ਵਾਂਗੂ, ਦੂਜੇ ਤੀਜੇ ਦਿਨ ਹੀ ਕੋਠੀ ਘੇਰ ਲੈਣਾ ਭਗਵੰਤ ਮਾਨ ਦੀ, ਫੇਰ ਸਵਾਦ ਆਊਗਾ। ਜੇ ਭਾਈ ਐਂ ਹੋ ਗਿਆ ਪੰਦਰਾਂ ਦਿਨਾਂ ਨੂੰ ਮੀਟਿੰਗ ਕਰਾਂਗੇ, ਦਸ ਦਿਨਾਂ ਨੂੰ ਮੀਟਿੰਗ ਕਰਾਂਗੇ, ਵੀਹ ਦਿਨਾਂ ਨੂੰ ਮੀਟਿੰਗ ਕਰ ਲੈ, ਅੰਦਰ ਬੰਦੇ ਬੈਠੇ ਨੂੰ ਮਿੰਟ ਮਿੰਟ ਦਾ ਖਤਰਾ ਹੋਵੇ, ਦੁਸ਼ਮਣੀ ਇੰਨੀ ਹੈ, ਮਰਵਾ ਦੇਣ। ਮੈਨੂੰ ਮਰਵਾਈ ਦੇਣਾ ਸੀ ਮੁਕਤਸਰ, ਉਹ ਤਾਂ ਮੇਰੇ ਨਾਲ ਮੁੰਡੇ ਖੜ ਗਏ ਅੰਦਰ, ਆਹ ਕੌਰੇ ਹੋਰੀ ਨੇ ਇੱਥੋਂ ਦੇ, ਇੱਕ ਮੁੰਡਾ ਹੈਗਾ, ਹੁਣ ਮੈਂ ਨਾਂ ਨਹੀਂ ਲੈਣਾ ਫਿਰ ਗੈਂਗਸਟਰ ਬਣਾ ਦਿੰਦੇ ਨੇ, ਉਹ ਖੜ ਗਏ ਮੇਰੇ ਨਾਲ। ਕੁਛ ਮੇਰੇ ਕੋਲੇ ਆਪਦੇ ਹੱਥ 'ਚ ਚਾਲੀ ਬਲੈਕ ਕੇ ਟੁੱਟ ਕੇ ਪਈ ਸੀ ਕਿ ਮੈਂ ਅਸੀਂ ਫਲਾਨੇ ਗੈਂਗਸਟਰ ਦਾ ਬੰਦਾ ਹੈਗਾ, ਜੇ ਮੈਨੂੰ ਮਾਰ ਦਿੰਦੇ ਐਡੇ ਐਡੇ ਛੁੰਬੇ ਸੀ ਉਹਨਾਂ ਕੋਲੇ। ਹੁਣ ਅੰਦਰ ਵੀ ਦਾ ਖਤਰਾ ਹੈਗਾ, ਸੋ ਬਾਹਲਾ ਦੇਰ ਨਾ ਕਰੋ ਇਹ ਬਾਹਰ।
ਭਾਨੇ ਨੂੰ ਵੀ ਖਤਰਾ
ਭਾਨੇ ਨੂੰ ਖਤਰਾ ਹੀ ਨਹੀਂ ਯਾਰ, ਕੀ ਕੁਛ ਹੋ ਰਿਹਾ ਉਹ ਤੇ ਜ਼ੁਲਮ ਜਿਵੇਂ ਦੱਸਦੇ ਨੇ ਵੀ ਵੀਡੀਓ ਕਾਲ ਕਰਕੇ। ਯਾਰ ਮੈਂ ਇੰਨਾ ਵਿਹਲਾ ਬੰਦਾ ਯਾਰ, ਯਾਰ ਇਹ ਗੱਲ ਸੱਚ ਹੋ ਸਕਦੀ ਆ ਯਾਰ, ਸੋਚ ਕੇ ਦੇਖਣ ਵਾਲੀ ਗੱਲ। ਉਹ ਗੁਰਿੰਦਰ ਕਹਿ ਰਿਹਾ ਡਾਕਟਰ ਰੰਗਰੇਟਾ ਤਾਂ ਹੁਣ ਮੈਂ ਵੀ ਰੰਗਰੇਟਾ ਆ ਵੀ ਰੰਗਰੇਟਾ ਹੈ, ਆ ਵੀ ਰੰਗਰੇਟਾ ਹੈ, ਆ ਵੀ ਰੰਗਰੇਟਾ, ਤੂੰ ਵੀ ਰੰਗਰੇਟਾ। ਰੰਗਰੇਟਾ ਮਤਲਬ ਖੂਨ ਚ ਰਤਿਆ ਹੋਇਆ, ਰੰਗ ਚ ਰਤਿਆ ਹੋਇਆ ਗੁਰੂ ਦੇ। ਉਹ ਨਹੀਂ, ਉਹ ਤਾਂ ਰੰਗਰੇਟੇ ਸ਼ਬਦ ਦੀ ਪਰਿਭਾਸ਼ਾ ਚੇਂਜ ਕਰ ਰਿਹਾ। ਉਹ ਕਹਿੰਦਾ ਮੈਂ ਕੋਲੇ ਖੜ ਕੇ ਕਟਵਾਇਆ, ਫਿਰ ਉਹਦੇ ਬਿਆਨ ਰਿਕਾਰਡ ਕਰਨ, ਉਹ ਤੇ ਪਰਚਾ ਪਾਉਣ, ਕੋਲੇ ਤਾਂ ਸਾਫ਼ ਹੀ ਹੋ ਗਿਆ। ਉਹ ਕਹਿੰਦਾ ਮੈਂ ਕੋਲੇ ਖੜ ਕੇ ਕਟਵਾਇਆ, ਉਹਦੇ ਫੁੰਸੀਆਂ ਨੇ। ਤੂੰ ਜਾ ਜੇਲ੍ਹ 'ਚ, ਕਿਹੜੀ 'ਚ ਜਾਂਦਾ ਹੈ ਮੈਨੂੰ ਪਤਾ ਲੱਗੇ ਤੂੰ ਕਿਹੜੀ ਜੇਲ੍ਹ 'ਚ ਹੈ, ਦੇਖੀ ਤੇਰਾ ਹਾਲ ਕਹਾਂ ਕੀ ਹੁੰਦਾ। ਇਹ ਮੇਰਾ ਵਾਅਦਾ ਤੁਹਾਡੇ ਨਾਲ, ਜਾਣ ਦੇ ਜਿਹੜੀ ਜੇਲ੍ਹ 'ਚ ਜਾਂਦਾ ਹੈਗਾ ਉਹ।
ਜੀ। ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ, ਸ਼ੁਕਰੀਆ, ਵਾਹਿਗੁਰੂ ਜੀ ਖਾਲਸਾ।